ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਰਸੇਦਾਰ ਕੱਦੂ ਦੀ ਸਬਜ਼ੀ ਲੈ ਕੇ ਆਈ ਹਾਂ। ਕੱਦੂ ਤਾਂ ਤੁਸੀਂ ਬਹੁਤ ਖਾਧੇ ਹੋਣਗੇ, ਪਰ ਤੁਸੀਂ ਇਸ ਤਰੀਕੇ ਦੇ ਨਾਲ ਇੱਕ ਵਾਰੀ ਕੱਦੂ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਕੱਦੂ ਜ਼ਰੂਰ ਪਸੰਦ ਆਏਗਾ। ਤੇ ਇੱਕ ਵਾਰ ਤੁਸੀਂ ਮੇਰੀ ਵੀਡੀਓ ਵੀ ਦੇਖਿਓ। ਤੇ ਆਓ ਅਸੀਂ ਜਿਹੜਾ ਇਹ ਵਾਲਾ ਕੱਦੂ ਬਣਾਉਣਾ ਸ਼ੁਰੂ ਕਰੀਏ। ਇੱਕ ਛੋਟੇ ਸਾਈਜ਼ ਦਾ ਅਸੀਂ ਕੱਦੂ ਲੈ ਲਿਆ ਸੀ, ਇਹਨੂੰ ਆਪਾਂ ਕੱਟ ਲਿਆ ਹੈ। ਕਿਲੋ ਦੇ ਕਰੀਬ ਕੱਦੂ ਸੀਗਾ ਉਹ ਵਾਲਾ। ਤੇ ਜਦੋਂ ਮੈਂ ਕੱਦੂ ਕੱਟਦੀ ਹਾਂ ਤੇ ਮੈਂ ਆਪੇ ਹੀ ਥੋੜ੍ਹਾ ਜਿਹਾ ਛਿਲਕਾ ਇੱਦਾਂ ਰਹਿਣ ਦਿੰਦੀ ਹਾਂ। ਕਿਤੇ ਕਿਤੇ ਮੈਨੂੰ ਜਿਹੜਾ ਇਹ ਛਿਲਕਾ ਹੈ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ, ਹਰਾ ਹਰਾ ਜਿਹਾ, ਤੇ ਕਿਤੇ ਕਿਤੇ ਮੈਂ ਕੱਟ ਲੈਂਦੀ ਹਾਂ। ਤੇ ਤੁਸੀਂ ਆਪਣੇ ਹਿਸਾਬ ਨਾਲ ਦੇਖ ਲਿਓ, ਜੇ ਰੱਖਣਾ ਛਿਲਕਾ ਰੱਖ ਲਿਓ, ਜੇ ਕੱਟਣਾ ਤੇ ਕੱਟ ਦਿਓ। ਹੁਣ ਅਸੀਂ ਗੈਸ ਦੇ ਉੱਤੇ ਰੱਖ ਦੇਵਾਂਗੇ ਕੁੱਕਰ, ਤੇ ਇਹ ਜਿਹੜਾ ਕੱਦੂ ਹੈਗਾ ਨਾ, ਅਸੀਂ ਕੁੱਕਰ ਦੇ ਵਿੱਚ ਪਾ ਦੇਵਾਂਗੇ। ਕੱਦੂ ਅਸੀਂ ਕੁੱਕਰ ਦੇ ਵਿੱਚ ਬਣਾਵਾਂਗੇ ਇੱਕ ਅਲੱਗ ਜਿਹੇ ਤਰੀਕੇ ਦੇ ਨਾਲ। ਇਹਦੇ ਵਿੱਚ ਅਸੀਂ ਪਾਵਾਂਗੇ ਅੱਧਾ ਕੱਪ ਪਾਣੀ ਦਾ। ਸਿਰਫ ਅਸੀਂ ਅੱਧਾ ਕੱਪ ਪਾਣੀ ਦਾ ਪਾਣਾ ਹੈ, ਜ਼ਿਆਦਾ ਪਾਣੀ ਨਹੀਂ ਪਾਣਾ ਹੈ। ਇੱਕ ਚਮਚ ਭਰ ਕੇ ਅਸੀਂ ਪਾ ਦੇਵਾਂਗੇ ਨਮਕ ਦਾ। ਚਮਚ ਦਾ ਜਿਹੜਾ ਸਾਈਜ਼ ਹੈ ਉਹ ਛੋਟਾ ਹੈ। ਨਾਲ ਅਸੀਂ ਪਾ ਦੇਵਾਂਗੇ ਪੌਣਾ ਕੁ ਚਮਚ ਹਲਦੀ ਪਾਊਡਰ ਦਾ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਇੱਕ ਵਾਰ ਕੜਛੀ ਮਾਰ ਕੇ। ਗੈਸ ਨੂੰ ਹਲੇ ਅਸੀਂ ਬੰਦ ਹੀ ਰੱਖਿਆ ਹੈ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਅਸੀਂ ਗੈਸ ਨੂੰ ਕਰ ਦੇਵਾਂਗੇ ਔਨ ਤੇ ਕੁੱਕਰ ਨੂੰ ਕਰ ਦੇਵਾਂਗੇ ਬੰਦ। ਤੇ ਇਹਨੂੰ ਆਪਾਂ ਦੋ ਸੀਟੀਆਂ ਆਉਣ ਤੱਕ ਪਕਾਵਾਂਗੇ। ਸਿਰਫ ਦੋ ਸੀਟੀਆਂ ਜਿੱਦਾਂ ਹੀ ਆ ਜਾਣਗੀਆਂ, ਗੈਸ ਨੂੰ ਅਸੀਂ ਕਰ ਦੇਣਾ ਫਿਰ ਬੰਦ। ਤੇ ਦੋ ਸੀਟੀਆਂ ਆਉਣ ਤੋਂ ਬਾਅਦ ਇਹਦੀ ਜਿਹੜੀ ਭਾਫ ਹੈ ਉਹ ਆਪਾਂ ਸਾਰੀ ਕੱਢ ਦੇਵਾਂਗੇ। ਇੱਧਰ ਦੇਖੋ, ਸਾਨੂੰ ਦੇਖਣ 'ਚ ਹੀ ਪਤਾ ਲੱਗ ਰਿਹਾ ਹੈ ਕਿ ਕੱਦੂ ਜਿਹੜਾ ਸਾਡਾ ਚੰਗੀ ਤਰ੍ਹਾਂ ਪੱਕ ਚੁੱਕਾ ਹੈ। ਕੜਛੀ ਮਾਰ ਕੇ ਆਪਾਂ ਕੱਦੂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਜੇ ਤੁਸੀਂ ਇਹਨੂੰ ਥੋੜ੍ਹਾ ਹੋਰ ਰਸੀਲਾ ਬਣਾਉਣਾ ਚਾਹੁੰਦੇ ਹੋਵੋ ਨਾ, ਤੇ ਥੋੜ੍ਹਾ ਇਹਦੇ ਵਿੱਚ ਪਾਣੀ ਹੋਰ ਪਾ ਦਿਓ, ਪਰ ਅਸੀਂ ਇਹਨੂੰ ਮੀਡੀਅਮ ਜਿਹਾ ਰੱਖਣਾ ਸੀਗਾ, ਬਹੁਤਾ ਰਸੀਲਾ ਨਹੀਂ ਰੱਖਣਾ। ਇਸ ਕਰਕੇ ਅਸੀਂ ਓਨਾ ਕੁ ਪਾਣੀ ਇਹਦੇ ਵਿੱਚ ਪਾਇਆ ਹੈ। ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਕੱਦੂ ਬਿਲਕੁਲ ਇੱਕਦਮ ਤਾਜ਼ਾ ਸੀਗਾ। ਤੇ ਹੁਣ ਅਸੀਂ ਇਸ ਕੱਦੂ ਨੂੰ ਲਾਵਾਂਗੇ ਤੜਕਾ। ਕੜਾਹੀ ਵਿੱਚ ਅਸੀਂ ਪਾ ਦੇਵਾਂਗੇ ਸਰ੍ਹੋਂ ਦਾ ਤੇਲ, ਜਿਹੜਾ ਅਸੀਂ ਕੱਦੂ ਸਰ੍ਹੋਂ ਦੇ ਤੇਲ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਤੇ ਤੇਲ ਨੂੰ ਅਸੀਂ ਗਰਮ ਹੋਣ ਲਈ ਰੱਖ ਦੇਵਾਂਗੇ। ਤੇਲ ਗਰਮ ਹੋਣ ਤੇ ਅਸੀਂ ਇਹਦੇ ਵਿੱਚ ਪਾਣੇ ਆ ਥੋੜ੍ਹੇ ਜਿਹੇ ਸਾਬਤੇ ਮਸਾਲੇ। ਇੱਕ ਤੇ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਭਰ ਕੇ ਜੀਰੇ ਦਾ, ਤੇ ਇੱਕ ਚਮਚ ਹੀ ਅਸੀਂ ਪਾ ਦੇਵਾਂਗੇ ਮੇਥਿਆਂ ਦਾ, ਤੇ ਇੱਕ ਚਮਚ ਅਸੀਂ ਪਾਵਾਂਗੇ ਇਹਦੇ ਵਿੱਚ ਮਿੱਠੀ ਸੌਂਫ ਦਾ। ਮੇਥੇ, ਜੀਰਾ ਤੇ ਮਿੱਠੀ ਸੌਂਫ, ਅਸੀਂ ਇਹ ਤਿੰਨੇ ਚੀਜ਼ਾਂ ਇਹਦੇ ਵਿੱਚ ਜ਼ਰੂਰ ਪਾਣੀਆਂ ਹੈ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇਹਨਾਂ ਤੋਂ ਬਗੈਰ ਜਿਹੜਾ ਸਾਡਾ ਘੀਆ, ਕੱਦੂ ਹੈ ਸੋਰੀ, ਇਹ ਸਵਾਦ ਨਹੀਂ ਬਣੇਗਾ। ਇਹ ਪਾਉਣ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਲਸਣ ਪਾਵਾਂਗੇ, ਲਸਣ ਨੂੰ ਪਕਾਵਾਂਗੇ। ਲਸਣ ਨਹੀਂ ਵੀ ਪਾਣਾ ਤੁਸੀਂ ਨਾ ਪਾਓ, ਪਰ ਲਸਣ ਪਾ ਕੇ ਜਿਹੜਾ ਇਹਦਾ ਟੇਸਟ ਹੈ ਥੋੜ੍ਹਾ ਵਧੀਆ ਹੋ ਜਾਂਦਾ ਹੈ। ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਲੰਬੇ ਲੰਬੇ ਕੱਟੇ ਹੋਏ ਪਿਆਜ਼। ਇੱਕ ਅਸੀਂ ਵੱਡੇ ਸਾਈਜ਼ ਦਾ ਪਿਆਜ਼ ਲੈ ਲਿਆ ਹੈ, ਉਹਨੂੰ ਅਸੀਂ ਇੱਦਾਂ ਲੰਬਾ ਲੰਬਾ ਪਤਲਾ ਪਤਲਾ ਕੱਟ ਲਿਆ ਹੈ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਪਕਾਵਾਂਗੇ।
ਚਾਰ ਪੰਜ ਅਸੀਂ ਇਹਦੇ ਵਿੱਚ ਸੁੱਕੀਆਂ ਲਾਲ ਮਿਰਚਾਂ ਪਾਵਾਂਗੇ। ਇਹਦੇ ਨਾਲ ਜਿਹੜਾ ਕੱਦੂ ਦਾ ਟੇਸਟ ਹੈ, ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਪਿਆਜ਼ ਜਿਹੜਾ ਇੱਧਰ ਸਾਡਾ ਭੁੱਜ ਹੋ ਚੁੱਕਾ ਹੈ। ਪਿਆਜ਼ ਜਦੋਂ ਭੁੱਜਿਆ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਟਮਾਟਰ। ਇੱਥੇ ਆਪਾਂ ਦੋ ਛੋਟੇ ਸਾਈਜ਼ ਦੇ ਟਮਾਟਰ ਲਏ ਆ, ਉਹਨਾਂ ਨੂੰ ਆਪਾਂ ਇਸ ਦਾ ਛੋਟਾ ਛੋਟਾ ਕੱਟ ਲਿਆ ਹੈ। ਟਮਾਟਰਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਹੁਣ ਅਸੀਂ ਟਮਾਟਰਾਂ ਨੂੰ ਥੋੜ੍ਹੀ ਦੇਰ ਢੱਕ ਕੇ ਪਕਾਵਾਂਗੇ, ਤਾਂ ਜਿਹੜੇ ਟਮਾਟਰ ਹੈ ਛੇਤੀ ਪੱਕ ਜਾਣ। ਥੋੜ੍ਹੀ ਦੇਰ ਬਾਅਦ ਅਸੀਂ ਢੱਕਣ ਚੱਕ ਕੇ ਦੇਖਾਂਗੇ, ਇੱਕ ਵਾਰ ਕੜਛੀ ਮਾਰਾਂਗੇ ਤੇ ਜਿਹੜੇ ਸਾਡੇ ਟਮਾਟਰ ਹੈ, ਦੇਖੋ ਕਿੰਨੀ ਜਲਦੀ ਮੈਸ਼ ਹੋ ਰਹੇ ਨੇ। ਇਹ ਪੱਕ ਗਏ ਨੇ ਚੰਗੀ ਤਰ੍ਹਾਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕੜਛੀ ਮਾਰ ਕੇ ਮੈਸ਼ ਕਰ ਲਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਆਪਣੇ ਸੁੱਕੇ ਮਸਾਲੇ। ਸੁੱਕੇ ਮਸਾਲਿਆਂ ਵਿੱਚ ਉਹੀ ਜਿਹੜੇ ਸਿੰਪਲ ਜਿਹੇ ਮਸਾਲੇ, ਗਰਮ ਮਸਾਲਾ ਹੋ ਗਿਆ, ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਹੋ ਗਈ, ਨਾਲ ਅਸੀਂ ਪਾ ਦੇਵਾਂਗੇ ਲਾਲ ਮਿਰਚ ਜਿਹੜੀ ਥੋੜ੍ਹੀ ਕੌੜੀ ਵਾਲੀ ਹੁੰਦੀ ਹੈ, ਥੋੜ੍ਹੀ ਜਿਹੀ ਪਾਈ ਹੈ, ਜ਼ਿਆਦਾ ਤੇਜ਼ ਨਹੀਂ ਰੱਖੀ ਹੈ। ਹਲਦੀ ਪਾਊਡਰ ਪਾ ਦਾਂਗੇ ਥੋੜ੍ਹਾ ਜਿਹਾ, ਇਹਦੇ ਵਿੱਚ ਵੀ ਪਾਵਾਂਗੇ ਤੜਕੇ ਵਿੱਚ, ਤੇ ਥੋੜ੍ਹਾ ਅਸੀਂ ਉੱਧਰ ਵੀ ਪਾਇਆ ਸੀ ਤੇ ਇੱਧਰ ਵੀ ਪਾ ਦੇਵਾਂਗੇ। ਥੋੜ੍ਹਾ ਜਿਹਾ ਨਮਕ ਅਸੀਂ ਇੱਧਰ ਪਾਉਣਾ ਹੈ, ਕਿਉਂਕਿ ਅਸੀਂ ਨਮਕ ਉੱਧਰ ਵੀ ਥੋੜ੍ਹਾ ਜਿਹਾ ਪਾਇਆ ਹੈ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਮਸਾਲਿਆਂ ਨੂੰ। ਮਸਾਲੇ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਜਿਹੜਾ ਕੱਦੂ ਅਸੀਂ ਮੈਸ਼ ਕਰਕੇ ਰੱਖਿਆ ਹੈ ਉਬਾਲ ਕੇ, ਉਹ ਅਸੀਂ ਕੜਾਹੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਸਾਲਿਆਂ ਦੇ ਵਿੱਚ ਮਿਕਸ ਕਰਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਂਦੇ ਆ। ਜਿਹੜਾ ਇਹ ਕੱਦੂ ਹੈ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈ, ਬਹੁਤ ਸਵਾਦ ਲੱਗਦਾ ਹੈ। ਤੁਸੀਂ ਦੇਖਿਓ, ਪਹਿਲਾਂ ਕਦੀ ਇੱਦਾਂ ਦਾ ਕੱਦੂ ਨਹੀਂ ਖਾਧਾ ਹੋਏਗਾ। ਤੇ ਇਹਨੂੰ ਅਸੀਂ ਥੋੜ੍ਹਾ ਖੱਟਾ ਮਿੱਠਾ ਕੱਦੂ ਬਣਾ ਕੇ ਤਿਆਰ ਕਰਨਾ ਹੈ। ਉਹਦੇ ਲਈ ਅਸੀਂ ਇਹ ਜਦੋਂ ਚੰਗੀ ਤਰ੍ਹਾਂ ਸਾਰਾ ਕੱਦੂ ਮਿਕਸ ਹੋ ਜਾਏਗਾ, ਫਿਰ ਅਸੀਂ ਪਾਵਾਂਗੇ ਆਮਚੂਰ ਪਾਊਡਰ ਤੇ ਥੋੜ੍ਹੀ ਜਿਹੀ ਆਪਾਂ ਸ਼ੱਕਰ ਪਾ ਦੇਵਾਂਗੇ। ਸ਼ੱਕਰ ਦੀ ਜਗ੍ਹਾ ਤੇ ਅਸੀਂ ਖੰਡ ਵੀ ਲੈ ਲਵਾਂਗੇ। ਜੇ ਤੁਹਾਡੇ ਕੋਲ ਆਮਚੂਰ ਪਾਊਡਰ ਨਹੀਂ ਹੈ, ਤੁਸੀਂ ਉਹਦੀ ਜਗ੍ਹਾ ਤੇ ਥੋੜ੍ਹੀ ਜਿਹੀ ਇਮਲੀ ਘੋਲ ਕੇ ਪਾ ਸਕਦੇ ਹੋ ਖੱਟੇ ਵਾਸਤੇ। ਇੱਕ ਚਮਚ ਅਸੀਂ ਆਮਚੂਰ ਪਾਊਡਰ ਪਾ ਦਿੱਤਾ ਹੈ ਤੇ ਇੱਕ ਚਮਚ ਭਰ ਕੇ ਅਸੀਂ ਪਾ ਦੇਵਾਂਗੇ ਸ਼ੱਕਰ ਦਾ। ਇਹ ਛੋਟਾ ਚਮਚ ਹੈ, ਇਸ ਕਰਕੇ ਦੋ ਪਾਵਾਂਗੇ। ਆਮਚੂਰ ਸ਼ੱਕਰ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਮਚੂਰ ਤੇ ਸ਼ੱਕਰ ਪਾ ਕੇ ਜਿਹੜਾ ਕੱਦੂ ਦਾ ਟੇਸਟ ਹੈ, ਇੱਕਦਮ ਬਿਲਕੁਲ ਚੇਂਜ ਹੋ ਜਾਂਦਾ ਹੈ, ਬਹੁਤ ਹੀ ਜ਼ਿਆਦਾ ਸਵਾਦ ਬਣਦਾ ਹੈ, ਸੱਚੀ ਬਹੁਤ ਜ਼ਿਆਦਾ ਸਵਾਦ ਬਣਦਾ ਹੈ। ਤੁਸੀਂ ਇੱਕ ਵਾਰ ਇਹਨੂੰ ਇਸ ਤਰ੍ਹਾਂ ਟਰਾਈ ਕਰੋ। ਗੈਸ ਨੂੰ ਆਪਾਂ ਕਰ ਦਿੱਤਾ ਹੈ ਬੰਦ, ਕੱਦੂ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਕੱਦੂ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਕੋਈ ਨਵੀਂ ਵੀਡੀਓ ਦੇ ਨਾਲ।